ਦੋ ਹਜ਼ਾਰ ਬਾਈ ਦੇ ਵਿੱਚ ਜਿਹਦਾ ਝਗੜਾ ਹੋਇਆ ਸਾਹਿਬ ਸਿੰਘ, ਉਹਦੇ ਲੜਕੇ ਦੇ ਖਿਲਾਫ ਜ਼ਰੂਰ ਮੁਕੱਦਮਾ ਦਰਜ ਹੈਗਾ ਜੀ ਸਾਡੇ ਕੋਲ। ਸੁਖਪ੍ਰੀਤ ਉਹਦਾ ਲੜਕੇ ਦਾ ਨਾਂ ਜੀ, ਉਹਦੇ ਖਿਲਾਫ ਪਰਚਾ ਦਿੱਤਾ ਸੀ, ਕਾਰਵਾਈ ਕੀਤੀ ਗਈ ਸੀ।
ਇਸ ਪਿੰਡ ਵਿੱਚ ਨਸ਼ਾ ਵਿਕਦਾ, ਕੋਈ ਕੋਈ ਸ਼ਿਕਾਇਤ ਜਾਂ ਕੋਈ ਮਾਰਕੀਟ
ਬਿਲਕੁਲ ਨਹੀਂ ਜੀ। ਹੁਣ ਤਾਜ਼ਾ ਜਿਹੜੀ ਸਥਿਤੀ ਆ ਇਸ ਪਿੰਡ ਦੀ, ਕੋਈ ਸ਼ਿਕਵਾ ਸ਼ਿਕਾਇਤ ਹੈ ਨਹੀਂ ਜੀ, ਨਾ ਹੀ ਇਹਨਾਂ ਬੰਦਿਆਂ ਦੇ ਖਿਲਾਫ, ਨਾ ਹੀ ਕਿਸੇ ਹੋਰ ਕਿਸੇ ਬੰਦੇ ਦੇ ਖਿਲਾਫ ਆ ਵੀ ਕੋਈ ਨਸ਼ਾ ਇੱਥੇ ਵਿਕ ਰਿਹਾ ਜਾਂ ਕੋਈ ਇੱਦਾਂ ਦਾ ਗਰੋਹ ਹੋਵੇ ਜਾਂ ਇੱਦਾਂ ਦੀ ਕੋਈ ਹਵਾ ਹੋਵੇ।
ਕੋਈ ਗੱਲ ਕਰ
ਜੋ ਸਟੇਟਮੈਂਟ ਦਊਗਾ ਜੀ ਭਵਿੰਦਰ ਸਿੰਘ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ।
ਕੋਈ ਬੰਦਾ ਨੇ ਫੜਿਆ ਤਾਂ ਨਹੀਂ ਹੈਗਾ ਜੀ ਇਸ
ਜੀ ਨਹੀਂ, ਇਹ ਤਾਂ ਸਟੇਟਮੈਂਟ ਦੇਣੀ ਆ ਉਹਨਾਂ ਨੇ, ਸਟੇਟਮੈਂਟ ਤੋਂ ਬਾਅਦ ਅੱਗੇ ਕਾਰਵਾਈ ਹੋਣੀ, ਉਹ ਵੀ ਸਟੇਟਮੈਂਟ ਤੋਂ ਬਾਅਦ ਆਊਗਾ ਜੀ।
ਜਦੋਂ ਪਿੰਡ ਦੀ ਚੱਕੀ ਵਿੱਚ ਲੜਾਈ ਹੈ, ਉਹ ਕੀ ਮਾਮਲਾ ਹੈ?
ਝਗੜਾ ਹੋਇਆ ਰਾਤ ਦੀ, ਅਜੇ ਇਨਫੋਰਮੇਸ਼ਨ ਸਾਨੂੰ ਆਈ ਆ ਵੀ ਬੰਦਾ ਇੱਕ ਭੁਪਿੰਦਰ ਸਿੰਘ ਦਾਖਲ ਆ ਸਿਵਲ ਹਸਪੀਟਲ। ਹਾਂਜੀ,
ਉਹਦੇ ਵਿੱਚ ਉਹਦੇ ਪਰਿਵਾਰਕ ਮੈਂਬਰ ਕਹਿੰਦੇ ਆ ਵੀ ਜਿਹੜਾ ਨਸ਼ਾ ਉਹਦੇ ਕਰਕੇ ਰੰਜਿਸ਼ ਚੱਲਦੀ ਹੈ।
ਦੋ ਹਜ਼ਾਰ ਬਾਈ ਦੇ ਵਿੱਚ ਜਿਹਦਾ ਝਗੜਾ ਹੋਇਆ ਸਾਹਿਬ ਸਿੰਘ, ਉਹਦੇ ਲੜਕੇ ਦੇ ਖਿਲਾਫ ਜ਼ਰੂਰ ਮੁਕੱਦਮਾ ਦਰਜ ਹੈਗਾ ਜੀ ਸਾਡੇ ਕੋਲ। ਸੁਖਪ੍ਰੀਤ ਉਹਦਾ ਲੜਕੇ ਦਾ ਨਾਂ ਜੀ, ਉਹਦੇ ਖਿਲਾਫ ਪਰਚਾ ਦਿੱਤਾ ਸੀ, ਕਾਰਵਾਈ ਕੀਤੀ ਗਈ ਸੀ।
ਇਸ ਪਿੰਡ ਵਿੱਚ ਨਸ਼ਾ ਵਿਕਦਾ, ਕੋਈ ਕੋਈ ਸ਼ਿਕਾਇਤ ਜਾਂ ਕੋਈ ਮਾਰਪੀਟ ਕੋਈ ਚੱਲਦੀ ਹੋਈ?
ਬਿਲਕੁਲ ਨਹੀਂ ਜੀ। ਹੁਣ ਤਾਜ਼ਾ ਜਿਹੜੀ ਸਥਿਤੀ ਆ ਇਸ ਪਿੰਡ ਦੀ, ਕੋਈ ਸ਼ਿਕਵਾ ਸ਼ਿਕਾਇਤ ਹੈ ਨਹੀਂ ਜੀ, ਨਾ ਹੀ ਇਹਨਾਂ ਬੰਦਿਆਂ ਦੇ ਖਿਲਾਫ, ਨਾ ਹੀ ਕਿਸੇ ਹੋਰ ਕਿਸੇ ਬੰਦੇ ਦੇ ਖਿਲਾਫ ਆ ਵੀ ਕੋਈ ਨਸ਼ਾ ਇੱਥੇ ਵਿਕ ਰਿਹਾ ਜਾਂ ਕੋਈ ਇੱਦਾਂ ਦਾ ਗਰੋਹ ਹੋਵੇ ਜਾਂ ਇੱਦਾਂ ਦੀ ਕੋਈ ਹਵਾ ਹੋਵੇ।
ਕੋਈ ਗੱਲ ਕਰ
ਜੋ ਸਟੇਟਮੈਂਟ ਦਊਗਾ ਜੀ ਭਵਿੰਦਰ ਸਿੰਘ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ।
ਕੋਈ ਬੰਦਾ ਨੇ ਫੜਿਆ ਤਾਂ ਨਹੀਂ ਹੈਗਾ ਜੀ ਇਸ
ਜੀ ਨਹੀਂ, ਇਹ ਤਾਂ ਸਟੇਟਮੈਂਟ ਦੇਣੀ ਆ ਉਹਨਾਂ ਨੇ, ਸਟੇਟਮੈਂਟ ਤੋਂ ਬਾਅਦ ਅੱਗੇ ਕਾਰਵਾਈ ਹੋਣੀ, ਉਹ ਵੀ ਸਟੇਟਮੈਂਟ ਤੋਂ ਬਾਅਦ ਆਊਗਾ ਜੀ।
ਜਦੋਂ ਪਿੰਡ ਦੀ ਚੱਕੀ ਵਿੱਚ ਲੜਾਈ ਹੈ, ਉਹ ਕੀ ਮਾਮਲਾ ਹੈ?
ਝਗੜਾ ਹੋਇਆ ਰਾਤ ਦੀ, ਅਜੇ ਇਨਫੋਰਮੇਸ਼ਨ ਸਾਨੂੰ ਆਈ ਆ ਵੀ ਬੰਦਾ ਇੱਕ ਭੁਪਿੰਦਰ ਸਿੰਘ ਦਾਖਲ ਆ ਸਿਵਲ ਹਸਪੀਟਲ। ਹਾਂਜੀ,
ਉਹਦੇ ਵਿੱਚ ਉਹਦੇ ਪਰਿਵਾਰਕ ਮੈਂਬਰ ਕਹਿੰਦੇ ਆ ਵੀ ਜਿਹੜਾ ਨਸ਼ਾ ਉਹਦੇ ਕਰਕੇ ਰੰਜਿਸ਼ ਚੱਲਦੀ ਹੈ।
ਦੋ ਹਜ਼ਾਰ ਬਾਈ ਦੇ ਵਿੱਚ ਜਿਹਦਾ ਝਗੜਾ ਹੋਇਆ ਸਾਹਿਬ ਸਿੰਘ, ਉਹਦੇ ਲੜਕੇ ਦੇ ਖਿਲਾਫ ਜ਼ਰੂਰ ਮੁਕੱਦਮਾ ਦਰਜ ਹੈਗਾ ਜੀ ਸਾਡੇ ਕੋਲ। ਸੁਖਪ੍ਰੀਤ ਉਹਦਾ ਲੜਕੇ ਦਾ ਨਾਂ ਜੀ, ਉਹਦੇ ਖਿਲਾਫ ਪਰਚਾ ਦਿੱਤਾ ਸੀ, ਕਾਰਵਾਈ ਕੀਤੀ ਗਈ ਸੀ।
ਇਸ ਪਿੰਡ ਵਿੱਚ ਨਸ਼ਾ ਵਿਕਦਾ, ਕੋਈ ਕੋਈ ਸ਼ਿਕਾਇਤ ਜਾਂ ਕੋਈ ਮਾਰਪੀਟ ਕੋਈ ਚੱਲਦੀ ਹੋਈ?
ਬਿਲਕੁਲ ਨਹੀਂ ਜੀ। ਹੁਣ ਤਾਜ਼ਾ ਜਿਹੜੀ ਸਥਿਤੀ ਆ ਇਸ ਪਿੰਡ ਦੀ, ਕੋਈ ਸ਼ਿਕਵਾ ਸ਼ਿਕਾਇਤ ਹੈ ਨਹੀਂ ਜੀ, ਨਾ ਹੀ ਇਹਨਾਂ ਬੰਦਿਆਂ ਦੇ ਖਿਲਾਫ, ਨਾ ਹੀ ਕਿਸੇ ਹੋਰ ਕਿਸੇ ਬੰਦੇ ਦੇ ਖਿਲਾਫ ਆ ਵੀ ਕੋਈ ਨਸ਼ਾ ਇੱਥੇ ਵਿਕ ਰਿਹਾ ਜਾਂ ਕੋਈ ਇੱਦਾਂ ਦਾ ਗਰੋਹ ਹੋਵੇ ਜਾਂ ਇੱਦਾਂ ਦੀ ਕੋਈ ਹਵਾ ਹੋਵੇ।
ਕੋਈ ਗੱਲ
ਜੋ ਸਟੇਟਮੈਂਟ ਦਊਗਾ ਜੀ ਭਵਿੰਦਰ ਸਿੰਘ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ।
ਕੋਈ ਬੰਦਾ ਨੇ ਫੜਿਆ।
ਦਾ ਸਟੇਟਮੈਂਟ ਸਟੇਟਮੈਂਟ ਉਹ ਵੀ ਸਟੇਟਮੈਂਟ ਤੋਂ ਬਾਅਦ ਆਊਗਾ ਜੀ।
ਅੱਛਾ, ਤੋਰਾ ਪਿੰਡ ਦੀ ਚੱਕੀ ਵਿੱਚ ਲੜਾਈ ਹੈ, ਉਹ ਕੀ ਮਾਮਲਾ ਜੀ?
ਝਗੜਾ ਹੋਇਆ ਰਾਤ ਜੀ, ਅਜੇ ਇਨਫੋਰਮੇਸ਼ਨ ਸਾਨੂੰ ਆਈ ਆ ਵੀ ਬੰਦਾ ਇੱਕ ਭੁਪਿੰਦਰ ਸਿੰਘ ਦਾਖਲ ਆ ਸਿਵਲ ਹਸਪੀਟਲ। ਹਾਂਜੀ।
ਉਹਦੇ ਵਿੱਚ ਉਹਦੇ ਪਰਿਵਾਰਕ ਮੈਂਬਰ ਕਹਿ ਰਹੇ ਆ ਵੀ ਜਿਹੜਾ ਅਸੀਂ ਕੋਈ ਨਸ਼ਾ ਵੇਚਣਾ ਫੜਿਆ ਸੀਗਾ ਦੋ ਡੇਢ ਸਾਲ ਪਹਿਲਾਂ, ਉਹਦੇ ਕਰਕੇ ਰੰਜਿਸ਼ ਕਰਕੇ ਸਾਨੂੰ ਕੁੱਟਿਆ ਗਿਆ ਵਾ, ਨਸ਼ੇ ਤਸਕਰਾਂ ਨੇ ਸਾਨੂੰ ਕੁੱਟਿਆ ਗਿਆ।
ਨਹੀਂ, ਦੋ ਹਜ਼ਾਰ ਬਾਈ ਦੇ ਵਿੱਚ ਜਿਹਦਾ ਝਗੜਾ ਹੋਇਆ ਸਾਹਿਬ ਸਿੰਘ, ਉਹਦੇ ਲੜਕੇ ਦੇ ਖਿਲਾਫ ਜ਼ਰੂਰ ਮੁਕੱਦਮਾ ਦਰਜ ਹੈਗਾ ਜੀ ਸਾਡੇ ਕੋਲ। ਸੁਖਪ੍ਰੀਤ ਉਹਦਾ ਲੜਕੇ ਦਾ ਨਾਂ ਜੀ, ਉਹਦੇ ਖਿਲਾਫ ਪਰਚਾ ਕਾਰਵਾਈ ਕੀਤੀ ਗਈ ਸੀ।
ਇਸ ਪਿੰਡ ਵਿੱਚ ਨਸ਼ਾ ਵਿਕਦਾ, ਕੋਈ ਤੁਹਾਡੇ ਕੋਲ ਸ਼ਿਕਾਇਤ ਜਾਂ ਕੋਈ ਕਾਰਵਾਈ ਤੁਹਾਡੇ ਕੋਲ ਆਈ ਹੈ ਕੋਈ?
ਬਿਲਕੁਲ ਨਹੀਂ ਜੀ। ਹੁਣ ਤਾਜ਼ਾ ਜਿਹੜੀ ਸਥਿਤੀ ਆ ਇਸ ਪਿੰਡ ਦੀ, ਕੋਈ ਸ਼ਿਕਵਾ ਸ਼ਿਕਾਇਤ ਹੈ ਨਹੀਂ ਜੀ, ਨਾ ਹੀ ਇਹਨਾਂ ਬੰਦਿਆਂ ਦੇ ਖਿਲਾਫ, ਨਾ ਹੀ ਕਿਸੇ ਹੋਰ ਕਿਸੇ ਬੰਦੇ ਦੇ ਖਿਲਾਫ ਆ ਵੀ ਕੋਈ ਨਸ਼ਾ ਇੱਥੇ ਵਿਕ ਰਿਹਾ ਜਾਂ ਕੋਈ ਇਦਾਂ ਦਾ ਗਰੋਹ ਹੋਵੇ ਜਾਂ ਇਦਾਂ ਦੀ ਕੋਈ ਹਵਾ ਹੋਵੇ ਜੀ।
ਤੁਸੀਂ ਕੀ ਕਾਨੂੰਨੀ ਕਾਰਵਾਈ ਕਰ ਰਹੇ ਹੋ ਇਸ ਮਾਮਲੇ
ਜੋ ਸਟੇਟਮੈਂਟ ਦਊਗਾ ਜੀ ਭੁਪਿੰਦਰ ਸਿੰਘ, ਉਹਦੇ ਮੁਤਾਬਕ ਕਾਨੂੰਨੀ ਕਾਰਵਾਈ ਕਰਾਂਗੇ ਜੀ।
ਕੋਈ ਬੰਦਾ ਹਲੇ ਫੜਿਆ ਤਾਂ ਨਹੀਂ ਹੈਗਾ ਜੀ ਇਸ
ਜੀ ਨਹੀਂ, ਇਹ ਤਾਂ ਸਟੇਟਮੈਂਟ ਦੇਣੀ ਆ ਉਹਨਾਂ ਨੇ, ਸਟੇਟਮੈਂਟ ਤੋਂ ਬਾਅਦ ਅੱਗੇ ਕਾਰਵਾਈ ਹੋਣੀ ਹੈ।
ਕੁੱਟਮਾਰ ਦਾ ਕੋਈ ਮਾਮਲਾ ਕਿਸ ਤਰ੍ਹਾਂ ਹੋਇਆ ਹੈ?
ਉਹ ਵੀ ਸਟੇਟਮੈਂਟ ਤੋਂ ਬਾਅਦ ਆਊਗਾ ਜੀ।
ਅੱਛਾ, ਤੋਰਾ ਪਿੰਡ ਦੀ ਚੱਕੀ ਵਿੱਚ ਲੜਾਈ ਹੈ, ਉਹ ਕੀ ਮਾਮਲਾ ਜੀ?
ਝਗੜਾ ਹੋਇਆ ਰਾਤ ਜੀ, ਅਜੇ ਇਨਫੋਰਮੇਸ਼ਨ ਸਾਨੂੰ ਆਈ ਆ ਵੀ ਬੰਦਾ ਇੱਕ ਭੁਪਿੰਦਰ ਸਿੰਘ ਦਾਖਲ ਆ ਸਿਵਲ ਹਸਪੀਟਲ। ਹਾਂਜੀ।
ਉਹਦੇ ਵਿੱਚ ਉਹਦੇ ਪਰਿਵਾਰਕ ਮੈਂਬਰ ਕਹਿ ਰਹੇ ਆ ਵੀ ਜਿਹੜਾ ਅਸੀਂ ਕੋਈ ਨਸ਼ਾ ਵੇਚਣਾ ਫੜਿਆ ਸੀਗਾ ਦੋ ਡੇਢ ਸਾਲ ਪਹਿਲਾਂ, ਉਹਦੇ ਕਰਕੇ ਰੰਜਿਸ਼ ਕਰਕੇ ਸਾਨੂੰ ਕੁੱਟਿਆ ਗਿਆ ਵਾ, ਨਸ਼ੇ ਤਸਕਰਾਂ ਨੇ ਸਾਨੂੰ ਕੁੱਟਿਆ ਗਿਆ।
ਨਹੀਂ, ਦੋ ਹਜ਼ਾਰ ਬਾਈ ਦੇ ਵਿੱਚ ਜਿਹਦਾ ਝਗੜਾ ਹੋਇਆ ਸਾਹਿਬ ਸਿੰਘ, ਉਹਦੇ ਲੜਕੇ ਦੇ ਖਿਲਾਫ ਜ਼ਰੂਰ ਮੁਕੱਦਮਾ ਦਰਜ ਹੈਗਾ ਜੀ ਸਾਡੇ ਕੋਲ। ਸੁਖਪ੍ਰੀਤ ਉਹਦਾ ਲੜਕੇ ਦਾ ਨਾਂ ਜੀ, ਉਹਦੇ ਖਿਲਾਫ ਪਰਚਾ ਦਿੱਤਾ ਸੀ, ਕਾਰਵਾਈ ਕੀਤੀ ਗਈ ਸੀ।
ਇਸ ਪਿੰਡ ਵਿੱਚ ਨਸ਼ਾ ਵਿਕਦਾ, ਕੋਈ ਤੁਹਾਡੇ ਕੋਲ ਸ਼ਿਕਾਇਤ ਜਾਂ ਕੋਈ ਕਾਰਵਾਈ ਤੁਹਾਡੇ ਕੋਲ ਆਈ ਹੈ ਕੋਈ?
ਬਿਲਕੁਲ ਨਹੀਂ ਜੀ। ਹੁਣ ਤਾਜ਼ਾ ਜਿਹੜੀ ਸਥਿਤੀ ਆ ਇਸ ਪਿੰਡ ਦੀ, ਕੋਈ ਸ਼ਿਕਵਾ ਸ਼ਿਕਾਇਤ ਹੈ ਨਹੀਂ ਜੀ, ਨਾ ਹੀ ਇਹਨਾਂ ਬੰਦਿਆਂ ਦੇ ਖਿਲਾਫ, ਨਾ ਹੀ ਕਿਸੇ ਹੋਰ ਕਿਸੇ ਬੰਦੇ ਦੇ ਖਿਲਾਫ ਆ ਵੀ ਕੋਈ ਨਸ਼ਾ ਇੱਥੇ ਵਿਕ ਰਿਹਾ ਜਾਂ ਕੋਈ ਇਦਾਂ ਦਾ ਗਰੋਹ ਹੋਵੇ ਜਾਂ ਇਦਾਂ ਦੀ ਕੋਈ ਹਵਾ ਹੋਵੇ ਜੀ।
ਤੁਸੀਂ ਕੀ ਕਾਨੂੰਨੀ ਕਾਰਵਾਈ ਕਰ ਰਹੇ ਹੋ ਇਸ ਮਾਮਲੇ?
ਜੋ ਸਟੇਟਮੈਂਟ ਦਊਗਾ ਜੀ ਭੁਪਿੰਦਰ ਸਿੰਘ, ਉਹਦੇ ਮੁਤਾਬਕ ਕਾਨੂੰਨੀ ਕਾਰਵਾਈ ਕਰਾਂਗੇ ਜੀ।
ਕੋਈ ਬੰਦਾ ਹਲੇ ਫੜਿਆ ਤਾਂ ਨਹੀਂ ਹੈਗਾ ਜੀ ਇਸ
ਜੀ ਨਹੀਂ, ਇਹ ਤਾਂ ਸਟੇਟਮੈਂਟ ਦੇਣੀ ਆ ਉਹਨਾਂ ਨੇ, ਸਟੇਟਮੈਂਟ ਤੋਂ ਬਾਅਦ ਅੱਗੇ ਕਾਰਵਾਈ ਹੋਣੀ ਹੈ।
ਕੁੱਟਮਾਰ ਦਾ ਕੋਈ ਮਾਮਲਾ ਕਿਸ ਤਰ੍ਹਾਂ ਹੋਇਆ ਹੈ?
ਉਹ ਵੀ ਸਟੇਟਮੈਂਟ ਤੋਂ ਬਾਅਦ ਆਊਗਾ ਜੀ।
ਅੱਛਾ, ਤੋਰਾ ਪਿੰਡ ਦੀ ਚੱਕੀ ਵਿੱਚ ਲੜਾਈ ਹੈ, ਉਹ ਕੀ ਮਾਮਲਾ ਜੀ?
ਝਗੜਾ ਹੋਇਆ ਰਾਤ ਜੀ, ਅਜੇ ਇਨਫੋਰਮੇਸ਼ਨ ਸਾਨੂੰ ਆਈ ਆ ਵੀ ਬੰਦਾ ਇੱਕ ਭੁਪਿੰਦਰ ਸਿੰਘ ਦਾਖਲ ਆ ਸਿਵਲ ਹਸਪੀਟਲ। ਹਾਂਜੀ।
ਉਹਦੇ ਵਿੱਚ ਉਹਦੇ ਪਰਿਵਾਰਕ ਮੈਂਬਰ ਕਹਿ ਰਹੇ ਆ ਵੀ ਜਿਹੜਾ ਅਸੀਂ ਕੋਈ ਨਸ਼ਾ ਵੇਚਣਾ ਫੜਿਆ ਸੀਗਾ ਦੋ ਡੇਢ ਸਾਲ ਪਹਿਲਾਂ, ਉਹਦੇ ਕਰਕੇ ਰੰਜਿਸ਼ ਕਰਕੇ ਸਾਨੂੰ ਕੁੱਟਿਆ ਗਿਆ ਵਾ, ਨਸ਼ੇ ਤਸਕਰਾਂ ਨੇ ਸਾਨੂੰ ਕੁੱਟਿਆ ਗਿਆ।
ਨਹੀਂ, ਦੋ ਹਜ਼ਾਰ ਬਾਈ ਦੇ ਵਿੱਚ ਜਿਹਦਾ ਝਗੜਾ ਹੋਇਆ ਸਾਹਿਬ ਸਿੰਘ, ਉਹਦੇ ਲੜਕੇ ਦੇ ਖਿਲਾਫ ਜ਼ਰੂਰ ਮੁਕੱਦਮਾ ਦਰਜ ਹੈਗਾ ਜੀ ਸਾਡੇ ਕੋਲ। ਸੁਖਪ੍ਰੀਤ ਉਹਦਾ ਲੜਕੇ ਦਾ ਨਾਂ ਜੀ, ਉਹਦੇ ਖਿਲਾਫ ਪਰਚਾ ਦਿੱਤਾ ਸੀ, ਕਾਰਵਾਈ ਕੀਤੀ ਗਈ ਸੀ।
ਇਸ ਪਿੰਡ ਵਿੱਚ ਨਸ਼ਾ ਵਿਕਦਾ, ਕੋਈ ਤੁਹਾਡੇ ਕੋਲ ਸ਼ਿਕਾਇਤ ਜਾਂ ਕੋਈ ਕਾਰਵਾਈ ਤੁਹਾਡੇ ਕੋਲ ਆਈ ਹੈ ਕੋਈ?
ਬਿਲਕੁਲ ਨਹੀਂ ਜੀ। ਹੁਣ ਤਾਜ਼ਾ ਜਿਹੜੀ ਸਥਿਤੀ ਆ ਇਸ ਪਿੰਡ ਦੀ, ਕੋਈ ਸ਼ਿਕਵਾ ਸ਼ਿਕਾਇਤ ਹੈ ਨਹੀਂ ਜੀ, ਨਾ ਹੀ ਇਹਨਾਂ ਬੰਦਿਆਂ ਦੇ ਖਿਲਾਫ, ਨਾ ਹੀ ਕਿਸੇ ਹੋਰ ਕਿਸੇ ਬੰਦੇ ਦੇ ਖਿਲਾਫ ਆ ਵੀ ਕੋਈ ਨਸ਼ਾ ਇੱਥੇ ਵਿਕ ਰਿਹਾ ਜਾਂ ਕੋਈ ਇਦਾਂ ਦਾ ਗਰੋਹ ਹੋਵੇ ਜਾਂ ਇਦਾਂ ਦੀ ਕੋਈ ਹਵਾ ਹੋਵੇ ਜੀ।
ਤੁਸੀਂ ਕੀ ਕਾਨੂੰਨੀ ਕਾਰਵਾਈ ਕਰ ਰਹੇ ਹੋ ਇਸ ਮਾਮਲੇ?
ਜੋ ਸਟੇਟਮੈਂਟ ਦਊਗਾ ਜੀ ਭੁਪਿੰਦਰ ਸਿੰਘ, ਉਹਦੇ ਮੁਤਾਬਕ ਕਾਨੂੰਨੀ ਕਾਰਵਾਈ ਕਰਾਂਗੇ ਜੀ।
ਕੋਈ ਬੰਦਾ ਹਲੇ ਫੜਿਆ ਤਾਂ ਨਹੀਂ ਹੈਗਾ ਜੀ ਇਸ
ਜੀ ਨਹੀਂ, ਇਹ ਤਾਂ ਸਟੇਟਮੈਂਟ ਦੇਣੀ ਆ ਉਹਨਾਂ ਨੇ, ਸਟੇਟਮੈਂਟ ਤੋਂ ਬਾਅਦ ਅੱਗੇ ਕਾਰਵਾਈ ਹੋਣੀ ਹੈ।
ਕੁੱਟਮਾਰ ਦਾ ਕੋਈ ਮਾਮਲਾ ਕਿਸ ਤਰ੍ਹਾਂ ਹੋਇਆ ਹੈ?
ਉਹ ਵੀ ਸਟੇਟਮੈਂਟ ਤੋਂ ਬਾਅਦ ਆਊਗਾ ਜੀ।
ਅੱਛਾ, ਤੁਹਾਡਾ ਪਿੰਡ ਦੀ ਚੱਕੀ ਪਿੰਡ ਲੜਾਈ ਹੈ, ਉਹ ਕੀ ਮਾਮਲਾ ਜੀ?
ਝਗੜਾ ਹੋਇਆ ਰਾਤ ਜੀ, ਅਜੇ ਇਨਫੋਰਮੇਸ਼ਨ ਸਾਨੂੰ ਆਈ ਆ ਵੀ ਬੰਦਾ ਇੱਕ ਭੁਪਿੰਦਰ ਸਿੰਘ ਦਾਖਲ ਆ ਸਿਵਲ ਹਸਪੀਟਲ। ਹਾਂਜੀ।
ਉਹਦੇ ਵਿੱਚ ਉਹਦੇ ਪਰਿਵਾਰਕ ਮੈਂਬਰ ਕਹਿ ਰਹੇ ਆ ਵੀ ਜਿਹੜਾ ਅਸੀਂ ਕੋਈ ਨਸ਼ਾ ਵੇਚਣਾ ਫੜਿਆ ਸੀਗਾ ਦੋ ਡੇਢ ਸਾਲ ਪਹਿਲਾਂ, ਉਹਦੇ ਕਰਕੇ ਰੰਜਿਸ਼ ਕਰਕੇ ਸਾਨੂੰ ਕੁੱਟਿਆ ਗਿਆ, ਨਸ਼ੇ ਤਸਕਰਾਂ ਨੇ ਸਾਨੂੰ ਕੁੱਟਿਆ ਗਿਆ।
ਨਹੀਂ, ਦੋ ਹਜ਼ਾਰ ਬਾਈ ਦੇ ਵਿੱਚ ਜਿਹਦਾ ਝਗੜਾ ਹੋਇਆ ਸਾਹਿਬ ਸਿੰਘ, ਉਹਦੇ ਲੜਕੇ ਦੇ ਖਿਲਾਫ ਜ਼ਰੂਰ ਮੁਕੱਦਮਾ ਦਰਜ ਹੈਗਾ ਜੀ ਸਾਡੇ ਕੋਲ। ਸੁਖਪ੍ਰੀਤ ਉਹਦਾ ਲੜਕੇ ਦਾ ਨਾਂ ਜੀ, ਉਹਦੇ ਖਿਲਾਫ ਪਰਚਾ ਦਿੱਤਾ ਸੀ, ਕਾਰਵਾਈ ਕੀਤੀ ਗਈ ਸੀ।
ਇਸ ਪਿੰਡ ਵਿੱਚ ਨਸ਼ਾ ਵਿਕਦਾ, ਕੋਈ ਤੁਹਾਡੇ ਕੋਲ ਸ਼ਿਕਾਇਤ ਜਾਂ ਕੋਈ ਕਾਰਵਾਈ ਤੁਹਾਡੇ ਕੋਲ ਆਈ ਹੈ ਕੋਈ?
ਬਿਲਕੁਲ ਨਹੀਂ ਜੀ। ਹੁਣ ਤਾਜ਼ਾ ਜਿਹੜੀ ਸਥਿਤੀ ਆ ਇਸ ਪਿੰਡ ਦੀ, ਕੋਈ ਸ਼ਿਕਵਾ ਸ਼ਿਕਾਇਤ ਹੈ ਨਹੀਂ ਜੀ, ਨਾ ਹੀ ਇਹਨਾਂ ਬੰਦੇ ਦੇ ਖਿਲਾਫ, ਨਾ ਹੀ ਕਿਸੇ ਹੋਰ ਕਿਸੇ ਬੰਦੇ ਦੇ ਖਿਲਾਫ ਆ ਵੀ ਕੋਈ ਨਸ਼ਾ ਇੱਥੇ ਵਿਕ ਰਿਹਾ ਜਾਂ ਕੋਈ ਇਦਾਂ ਦਾ ਗਰੋਹ ਹੋਵੇ ਜਾਂ ਇਦਾਂ ਦੀ ਕੋਈ ਹਵਾ ਹੋਵੇ ਜੀ।
ਤੁਸੀਂ ਕੀ ਕਾਨੂੰਨੀ ਕਾਰਵਾਈ ਕਰ ਰਹੇ ਹੋ ਇਸ ਮਾਮਲੇ 'ਚ?
ਜੋ ਸਟੇਟਮੈਂਟ ਦਊਗਾ ਜੀ ਭੁਪਿੰਦਰ ਸਿੰਘ, ਉਹਦੇ ਮੁਤਾਬਕ ਕਾਨੂੰਨੀ ਕਾਰਵਾਈ ਕਰਾਂਗੇ ਜੀ।
ਕੋਈ ਬੰਦਾ ਨੇ ਫੜਿਆ ਤਾਂ ਨਹੀਂ ਹੈਗਾ ਜੀ ਇਸ
ਜੀ ਨਹੀਂ, ਇਹ ਤਾਂ ਸਟੇਟਮੈਂਟ ਦੇਣੀ ਆ ਉਹਨਾਂ ਨੇ, ਸਟੇਟਮੈਂਟ ਤੋਂ ਬਾਅਦ ਅੱਗੇ ਕਾਰਵਾਈ ਹੋਣੀ ਹੈ।
ਕੁੱਟਮਾਰ ਦਾ ਕੋਈ ਮਾਮਲਾ ਕਿਸ ਤਰ੍ਹਾਂ ਹੋਇਆ ਹੈ?
ਉਹ ਵੀ ਸਟੇਟਮੈਂਟ ਤੋਂ ਬਾਅਦ ਆਊਗਾ ਜੀ।